ਸੋ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਜੁਥੇ ਕਿ ਇੱਕ ਸਕੋਰਪੀਓ ਕਾਰ ਸਰਹਿੰਦ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਜੀ ਹਾਂ ਮਜ਼ਦੂਰਾ ਦੇ ਨਾਲ ਪਈ ਹੋਈ ਇਹ ਸਕੋਰਪੀਓ ਗੱਡੀ ਸੰਤੁਲਨ ਗਵਾ ਬੈਠਦੀ ਹੈ ਉਸ ਤੋਂ ਬਾਅਦ ਇਹ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਦੱਸਿਆ ਵੀ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਬੈਠੇ ਇੱਕ ਮਜ਼ਦੂਰ ਦੀ ਮੌਤ ਹੋ ਗਈ ਹੈ ਜਦਕਿ ਬਾਕੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਦੇ ਅਨਸਾਰ ਇਹ ਮਜ਼ਦੂਰ ਖੇਤਾਂ ਦੇ ਵਿੱਚ ਪਾਈਪਾ ਪਾਉਣ ਦਾ ਕੰਮ ਕਰਦੇ ਸਨ ਜੋ ਕਿ ਬਠਿੰਡਾ ਤੋਂ ਰੋਪੜ ਵੱਲ ਨੂੰ ਜਾ ਰਹੇ ਸ਼ਾਂਤੀ ਰਾਤ ਕਰੀਬ 10 ਵਜੇ ਇਹ ਹਾਦਸਾ ਵਾਪਰਦਾ ਸਰਹੰਦ ਨਹਿਰ ਦੇ ਪਵਤ ਪੁਲ ਨੇੜੇ ਇਹਨਾਂ ਦੀ ਸਕੋਰਪੀਓ ਕਾਰ ਸੰਤੁਲਨ ਗਵਾ ਬੈਠ ਗਿਆ ਤੇ ਨਹਿਰ ਦੇ ਵਿੱਚ ਆ ਡਿੱਗਦੀ ਹੈ ਦੱਸਦੇ ਕਿ ਸਕੋਰਪੀਓ ਗੱਡੀ ਨਹਿਰ ਦੇ ਵਿੱਚ ਡਿੱਗਣ ਦੇ ਕਾਰਨ ਇਸ ਵਿੱਚ ਸਵਾਰ ਸਾਰੇ ਵਿਅਕਤੀ ਸ਼ੀਸ਼ੇ ਤੋੜ ਕੇ ਬੜੀ ਮੁਸ਼ਕਲ ਦੇ ਨਾਲ ਬਾਹਰ ਨਿਕਲਣ ਦਾ ਯਤਨ ਕਰੇ ਸਨ ਜਿਸ ਤੋਂ ਬਾਅਦ ਰੌਲਾ ਵੀ ਪਾਇਆ ਗਿਆ ਤੇ ਰੌਲਾ ਸੁਣ ਕੇ ਨਜ਼ਦੀਕੀ ਕਿਰਾ ਗੀਰ ਦੇ ਵੱਲੋਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਸ਼ੁਰੂ ਕੀਤੀ ਜਾਂਦੀ ਹੈ ਘਟਨਾ ਵਾਲੀ ਥਾਂ ਤੇ ਪੁਲਿਸ ਵੀ ਪਹੁੰਚਦੀ ਹੈ ਕੋਸ਼ਿਸ਼ ਅਪਰੰਤ ਜਿਹੜਾ ਕਿ ਬਾਕੀ ਮਜ਼ਦੂਰਾਂ ਨੂੰ ਬਚਾ ਲਿਆ ਜਾਂ ਦਾ ਪਰ ਇੱਕ ਮਜ਼ਦੂਰ ਦੀ ਮੌਤ ਹੋ ਜਾਂਦੀ ਹੈ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਮਾਮਲੇ ਸੰਬੰਧੀ ਪੁਲਿਸ ਨੇ ਕੀ ਕੀਤਾ ਆਓ ਸੁਨਾਦਰ ਨਿਆ ਮੈਂ ਹਰਜਿੰਦਰ ਸਿੰਘ ਪਿੰਡ ਬੈਲੋਲਪੁਰ ਤੋਂ ਜੀ ਮੈਂ ਇੰਡੀਅਨ ਆਰਮੀ 1550 ਫਰਸਟ ਬਲਰ ਅਰੇਜਮੈਂਟ ਦਾ ਸਿਪਾਹੀ ਆ ਜੀ ਮੈਂ ਕਾਰਗੋ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗੋ ਜੰਗ 'ਚ ਮੈਂ ਨਾ ਜੀ ਕੱਲ ਰਾਤ ਨੂੰ ਮਰੇ ਭਾਨਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ ਸਾਡੇ ਨਹਿਰ ਤੇ ਆਂਦੇ ਆਂਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੜੀ ਵੀ ਗੱਡੀ ਇਧਰ ਨੂੰ ਗਈ ਗੱਡੀ ਨਹਿਰ ਚ ਗੱਡੀ ਆ ਇਹ ਮੈਂ ਇਹਨੂੰ ਕਿਹਾ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਅਸੀਂ ਦੇਖਿਆ نیچے ਤਾਂ ਗੱਡੀ ਨਹਿਰ ਦੇ ਵਿੱਚ ਰੋਲਾ ਰੁਪਾ ਪੈ ਰਹੀ ਸੀ ਗੱਡੀ ਨਹਿਰ ਦੇ ਵਿੱਚ ਸਕਾਰਪਿਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਦੰਦ ਦੇ ਕੇ ਉੱਤਰ ਕੇ ਗਿਆ ਨੂੰ ਆਪਣੇ ਬੂਟਵਾੜ ਖੋਲ ਕੇ ਤਰ ਲੱਗਾ ਉਹ ਮਨਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦੱਸਾ ਦਿੰਨੇ ਆ ਜੀ ਉਤੋਂ ਮੇਰਾ ਵੀ ਪੈਰ ਫੁੱਲ ਗਿਆ ਮੈਂ ਵੀ ਨਾਲ ਹੀ ਜਦ ਤੱਕ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਗਰਲੀਨਪ੍ਰੀਤ ਸਿੰਘ ਗੀਨੀ 18 ਸਾਲ ਛੋਟਾ ਹਰਕੀਰਤ ਸਿੰਘ 17 ਸਾਲ ਮਨਲਾ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਧਾਰ ਕੇ ਆਵੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬਚਿਆ ਬੰਤੋ ਤੀਜਾ ਪਰ ਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਨ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਆਇਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ-ਕਿਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਆ ਸੀ ਉਹ ਖਿੱਚ-ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸੀਰੀਅਸ ਸੀ ਮੌਜੀ ਛਾਤੀ ਦੀ ਸੂਤੀ ਦੇ ਪੰਪ-ਗੂੰਪ ਮਾਰੇ ਉਹ ਵੀ ਬੰਦਾ ਉਸ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ ਵਿੱਚ ਸਰੋਪੇ ਪਏ ਸੀ ਮੈਂ ਸਰੋਪੇ ਬੰਨ ਤੇ ਸਿਰ ਜੋੜਿਆ ਫਿਰ ਮੈਂ 100 ਨੰਬਰ ਤੇ ਫੋਨ ਕਰਿਆ ਨਹੀਂ ਗੱਲ ਬਣੀ ਇਹ ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ 1 ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਾਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਇਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਹੀ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਤਲਬ ਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਇਹ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਮੁੰਡੇ ਹੀ ਸੀ ਸਾਰੇ 25 26 30 ਸਾਲ ਤੋਂ ਥੱਲੇ ਬਠੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ ਚੋਂ ਇੱਕੋ ਹੀ ਡੈਥ ਹੋਈਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਜੀ ਏਕਨ ਦੇ ਤੁਸੀਂ ਵੀ ਪਲੀਜ਼ ਇਹ ਜੱਗ ਵੀ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮਦਾਨ ਹੈਲਪ ਕਰੋ ਕਿਸੇ ਦੀ ਥੋੜੀ ਵਜਨ ਆ ਜੇ ਕਿਸੇ ਦੀ ਜਾਨ ਵੱਜ ਜਵੇ ਉਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਹੋਰ ਗੁਰਦੁਆਰੇ ਮੰਦਰਾਂ ਜਿਹਾ ਕੇ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਐਦਾਂ ਕਿਸੇ ਦੀ ਜਾਨ ਬਚਾਓ ਇਹ ਸਭ ਤੋਂ ਵੱਡਾ ਪੁੰਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਦਿਖਾ ਦਿਓ ਬਾਬਾ ਦਾ ਬਾਬਾ ਦੀ ਨਿਹਰੇ ਇਸ ਸਰ ਸਰ ਹਿੰਦ ਨਹਿਰ ਆ ਜੀ ਜਿਹੜੀ ਰੋਪੜ ਚੋਂ ਹੈੱਡ ਚੋਂ ਡੈਮ ਤੋਂ ਨਿਕਲਦੀ ਆ ਸਰ ਹਿੰਦ ਨਹਿਰ ਰੋਪੜ ਤੋਂ ਜਿਹੜੀ ਦਰਾਹੇ ਨੂੰ ਜਾਂਦੀ ਆ ਉਹ ਵਾਲੀ ਨਹਿਰ ਆ ਪਿੰਡ ਮੇਰਾ ਬਹਿਲੋਲਪੁਰਾ ਸੀਨ ਸਮਰਾਲਾ ਜ਼ਿਲ੍ਹਾ ਲੁਧਿਆਣਾ ਥਾਣਾ ਮੱਚਵੜਾ ਪੁਲਿਸ ਜ਼ਿਲ੍ਹਾ ਖੰਨਾ ਇਹ ਉਹ ਵਾਲੀ ਨਹਿਰ ਆ ਕੱਚੀ ਨਹਿਰ ਰੋਪੜੋਂ ਜਾਂਦੀ ਆ ਜੜੀ ਆ ਦੇਖ ਲਓ ਜੀ ਦਿਖਾਉਂਦਾ ਆ ਇਹ ਆ ਗੱਡੀ ਪਈ ਆ ਜੀ ਦੇਖ ਲਓ ਸਕਾਰਪਿਓ ਗੱਡੀ ਆ ਕਾਲੇ ਰੰਗ ਦੀ ਉੱਪਰ ਗੱਲ ਕਰਾਣੀ ਆ ਉਹਨਾਂ ਨਾਲ ਗਾਏ ਆ ਤਾਂ ਹੈ ਗਾਏ ਆ ਉੱਪਰੋਂ ਛਾਲ ਵੀ ਦਵਾ ਦੇ ਕਿਹਦੀਆਂ ਦਿਖਾ ਆ ਆ ਦੇਖੋ ਤੋਂ ਦੇਖਿਆ ਜੀ ਪੂਰਾ ਚੰਗਾ ਆ ਦੇਖੋ ਆ ਪੇੜ ਕਿੱਥੇ ਆ ਜੀ ਨਾਲ ਲੱਗੀ ਆ ਪੇੜ ਨੂੰ ਦੇਖੋ ਗੁੱਡਾ ਬੜਾ ਉਹ ਸਾਰੇ ਦਸ ਤੋੜਦੇ ਆ ਆ ਰੋੜ ਆ ਜੀ ਇਹ ਮੇਨ ਰੋਪੜ ਵਾਲਾ ਮੈਂ ਰੋੜ ਇਹ ਨੀਲੋ ਜਾ ਕੇ ਉਹ ਹੁੰਦਾ ਇਪਰ ਦੇ ਲੀਲੋ ਜਾ ਰਿਹਾ ਆ ਗੱਡੀਆਂ ਜਾਂਦੀਆਂ ਆਈ ਜਾ ਰਹੀਆਂ ਜੁਆ ਸਮੂਹ ਪਿਆ ਦੇਖੋ ਜੀ ਆਜ ਤੇ ਬੰਦੇ ਦਾ ਸਿਰ ਖੁੱਲਿਆ ਸੀ ਚੱਲੜੀ ਹੋਸੀ